ਹਾਂਜੀ, ਕਿੱਦਾਂ ਸਾਰੇ? ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਦੀ ਵੀਡੀਓ ਦੇ ਵਿੱਚ ਇੱਕ ਐਸੇ ਇਨਸਾਨ ਬਾਰੇ ਗੱਲ ਕਰਾਂਗੇ ਜਿਹਦੇ ਬਾਰੇ ਤੁਸੀਂ ਸੁਣ ਕੇ ਯਕੀਨ ਨਹੀਂ ਕਰੋਗੇ ਕਿ ਇਦਾਂ ਵੀ ਹੋ ਸਕਦਾ। ਸੋ ਇਹ ਇਨਸਾਨ ਨੂੰ ਤੁਸੀਂ ਪਛਾਣਦੇ ਜੇ, ਇਸ ਫੋਟੋ ਤੇ ਦੇਖ ਕੇ ਦੇਖੋ। ਉਹ ਇਹ ਆ ਫੋਟੰਗਾ ਬਬਾਨੀ ਸਿਸੋਕੋ, ਇਹਨੂੰ ਕਹਿੰਦੇ ਸੀ, ਛੋਟਾ ਨਾਮ ਸੀ ਬਾਬਾ ਸੋਰਾ। ਸੋ ਤੁਸੀਂ ਮੰਨੋ ਕਿ ਕਾਲੇ ਜਾਦੂ ਦੇ ਨਾਲ ਕੋਈ ਪੈਸੇ ਚੋਰੀ ਕਰ ਸਕਦਾ? ਸੋ ਇਹਨੇ ਦੁਬਈ ਦੀ ਇਸਲਾਮਿਕ ਬੈਂਕ ਦੇ ਵਿੱਚੋਂ 242 ਮਿਲੀਅਨ ਅਮਰੀਕੀ ਡਾਲਰ ਉਡਾਤੇ ਸੀਗੇ। ਸੋ ਇਦਾਂ ਵੀ ਨਹੀਂ ਕਿ ਫਿਜ਼ੀਕਲ ਚੋਰੀ ਕੀਤੀ। ਸੋ ਤੁਸੀਂ ਇਹਦੀ ਸਟੋਰੀ ਸੁਣ ਕੇ ਦੇਖੋ ਤੇ ਇਹਨੂੰ ਇੱਕ ਰੋਬਿਨ ਹੁੱਡ ਦੇ ਵਜੋਂ ਵੀ ਜਾਣਿਆ ਜਾਂਦਾ, ਕਿਉਂਕਿ ਇਹ ਇਨਸਾਨ ਬਹੁਤ ਚੰਗਾ ਸੀਗਾ। ਇੱਕ ਵਾਰ ਦੁਬਈ ਦੀ ਬੈਂਕ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਉੱਥੋਂ ਦੇ ਏਜੰਟ ਨੂੰ ਕਹਿੰਦਾ ਕਿ ਮੈਂ ਕਾਰ ਲੋਨ ਵਗੈਰਾ ਲੈਣ ਆਇਆ, ਤੇ ਉਹਦੇ ਨਾਲ ਹੌਲੀ ਹੌਲੀ ਕਰਕੇ ਤੇ ਦੋਸਤੀ ਪਾ ਲੈਂਦਾ। ਦੋਸਤੀ ਹੋਣ ਤੋਂ ਬਾਅਦ ਉਹਨੂੰ ਕਹਿੰਦਾ ਵੀ ਮੈਂ ਕਾਲਾ ਜਾਦੂ ਕਰ ਲੈਣਾ, ਵੀ ਮੈਂ ਪੈਸੇ ਲੱਖ ਤੋਂ, ਜਿਵੇਂ ਐਗਜ਼ਾਮਪਲ ਤੌਰ ਤੇ ਲੱਖ ਤੋਂ 2 ਲੱਖ ਬਣਾ ਸਕਦਾ। ਮੈਨੇਜਰ ਦੇ ਸਾਹਮਣੇ ਇੱਕ ਵਾਰੀ ਇਹਨੇ ਕਰਕੇ ਹੱਥ ਦੀ ਸਫਾਈ ਨਾਲ ਦਿਖਾਤਾ, ਕਾਲਾ ਜਾਦੂ ਕੁਛ ਵੀ ਨਹੀਂ ਸੀ, ਤੇ ਉਹ ਮੈਨੇਜਰ ਮੰਨ ਗਿਆ। ਮੈਨੇਜਰ ਮੰਨਣ ਤੋਂ ਬਾਅਦ ਜੀ ਉਹਨੇ ਜਿਹੜੇ ਸੀਗੇ ਇਹਨੂੰ ਪੈਸੇ ਦੇਣੇ ਸ਼ੁਰੂ ਕਰ ਦਿੱਤੇ। ਇੱਕ ਅੱਧੀ ਵਾਰ ਇਹਨੇ ਦਿੱਤੇ, ਫੇਰ ਕਹਿੰਦਾ ਵੀ ਆਪਾਂ ਇਦਾਂ ਨਹੀਂ ਕਰਨਾ, ਆਪਾਂ ਬਹੁਤ ਵੱਡਾ ਹੱਥ ਮਾਰੀਏ ਤੇ ਮੈਂ ਜਾਣਾ ਕਿਤੇ। ਉਹਦੇ ਵੀ ਮਨ 'ਚ ਹੋਰ ਲਾਲਚ ਵਧ ਗਿਆ ਵੀ ਮੈਂ ਬਿਲੀਅਨ ਡਾਲਰ ਹੀ ਕਰ ਲੈਣਾ। ਸੋ ਉਸ ਮੈਨੇਜਰ ਮੁਹੰਮਦ ਯਕੂਬ ਦੀ ਮਦਦ ਦੇ ਨਾਲ ਇਹ ਦੁਬਈ ਚੋਂ ਨਿਕਲ ਜਾਂਦਾ। ਦੁਬਈ ਤੋਂ ਬਾਹਰ ਹੋ ਕੇ ਤੇ ਉਹਨੂੰ ਕਹਿੰਦਾ ਵੀ ਹੁਣ ਤੂੰ ਮੇਰੇ ਖਾਤੇ 'ਚ ਪਾਈ ਜਾ ਤੇ ਮੈਂ ਤੈਨੂੰ ਇਕੱਠੇ ਹੀ ਟ੍ਰਾਂਸਫਰ ਕਰ ਦਾਂਗਾ। ਸੋ ਉਸ ਨੇ 183 ਟ੍ਰਾਂਸਫਰ ਕੀਤੀਆਂ ਇਹਨੂੰ। ਇਹ ਸਾਰੀਆਂ ਟ੍ਰਾਂਸਫਰ 1995 ਤੋਂ ਲੈ ਕੇ 1998 ਤੱਕ ਦੁਨੀਆ ਭਰ ਦੇ ਸਿਸੋਕੋ ਦੇ ਅਲੱਗ-ਅਲੱਗ ਖਾਤਿਆਂ ਦੇ ਵਿੱਚ ਹੋਈਆਂ। ਸੋ ਉਸ ਪੈਸੇ ਦਾ ਬਾਬਾ ਸਿਸੋਕੋ ਨੇ ਕੀ ਕੀਤਾ ਕਿ ਇਹ ਆਪਣੀ ਇੱਕ ਕਮਿਊਨਿਟੀ ਲਈ, ਪੱਛਮੀ ਅਫਰੀਕਾ ਦੇ ਵਿੱਚ ਸੀ ਇਹਦਾ ਘਰ, ਆਪਣੀ ਕਮਿਊਨਿਟੀ ਲਈ ਇੱਕ ਏਅਰਲਾਈਨ ਸਰਵਿਸ ਖੋਲ੍ਹਣੀ ਚਾਹੁੰਦਾ ਸੀ ਤੇ ਹੋਰ ਵੀ ਬੜਾ ਕੁਝ ਕਰਨਾ ਚਾਹੁੰਦਾ ਸੀ। ਪੈਸਿਆਂ ਦੀ ਕਮੀ ਸੀ, ਉਸ ਨੇ ਇਹ ਦਿਮਾਗ ਲਾਇਆ। ਸੋ ਉਸ ਤੋਂ ਬਾਅਦ ਉੱਤੇ ਮੁਕੱਦਮਾ ਵੀ ਚੱਲਿਆ, ਕੁਛ ਵੀ ਨਹੀਂ ਲੱਭਾ, ਕਿਉਂਕਿ ਉਹਦੇ ਮਗਰ ਉਹਦੇ ਸਮਰਥਕ ਬਹੁਤ ਸੀ। 2002 ਤੋਂ ਲੈ ਕੇ 2014 ਦੇ ਤੱਕ ਉਹ ਨੈਸ਼ਨਲ ਅਸੈਂਬਲੀ ਦਾ ਮੈਂਬਰ ਵੀ ਰਿਹਾ। ਸੋ ਉਸ ਏਅਰਲਾਈਨ ਦਾ ਨਾਮ ਵੀ ਉਹਨੇ ਆਪਣੇ ਪਿੰਡ ਦੇ ਨਾਮ ਤੇ ਰੱਖਿਆ, ਡਾਬੀਆ ਏਅਰਲਾਈਨ, ਕਿਉਂਕਿ ਉਹਦਾ ਪਿੰਡ ਡਾਬੀਆ ਸੀ ਪੱਛਮੀ ਅਫਰੀਕਾ ਦੇ ਵਿੱਚ। ਉਸ ਤੋਂ ਬਾਅਦ ਅਮਰੀਕਾ ਦੇ ਹਵਾਲੇ ਵੀ ਕੀਤਾ ਗਿਆ, ਕਿਉਂਕਿ ਇਹ ਬੜਾ ਲੰਮਾ ਕੇਸ ਚੱਲਿਆ ਤੇ ਕਿਉਂ ਇਹ ਬਸ ਬੰਦੇ ਦੇ ਸਮਰਥਕ ਬਹੁਤ ਸੀ। ਨੈਸ਼ਨਲ ਅਸੈਂਬਲੀ ਦਾ ਮੈਂਬਰ ਵੀ ਰਿਹਾ ਬਾਅਦ ਚੋਂ, ਬਹੁਤ ਕੁਛ ਰਿਹਾ। ਪਾਵਰ ਸੀ ਇੱਕ, ਆਪਣੇ ਲੋਕਾਂ ਦੇ ਨਾਲ ਖੜਦਾ ਸੀ, ਲੋਕ ਇਹਦੇ ਨਾਲ ਖੜੇ। ਸੋ ਐਡੇ ਵੱਡੇ ਘਪਲੇ ਤੋਂ ਬਾਅਦ ਵੀ ਇਸ ਬੰਦੇ ਦਾ ਕੋਈ ਕੁਛ ਨਹੀਂ ਵਿਗਾੜ ਸਕਿਆ। ਸੋ ਲੋਕਾਂ ਦਾ ਸਾਥ ਸੀ। 2021 ਦੇ ਵਿੱਚ ਆ ਕੇ ਇਸ ਇਨਸਾਨ ਦੀ ਮੌਤ ਹੁੰਦੀ ਹੈ। ਸੋ ਇਹਦੇ ਬਾਰੇ ਕੋਈ ਵੀ ਪੜ੍ਹਨਾ ਚਾਹਵੇ, ਬਹੁਤ ਲੰਬੀ ਚੌੜੀ ਸਟੋਰੀ ਹੈਗੀ, ਕੋਈ ਗੂਗਲ ਕਰਕੇ ਪੜ੍ਹ ਸਕਦਾ, ਕਨਫਰਮ ਕਰ ਸਕਦਾ। ਸੋ ਇਨਸਾਨ ਕਿਵੇਂ ਦਾ ਸੀ ਤੇ ਬੰਦਾ ਕਿਵੇਂ ਦਾ ਸੀ। ਜੇ ਤੁਹਾਨੂੰ ਸਟੋਰੀ ਇਹ ਚੰਗੀ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਧੰਨਵਾਦ ਸਾਰਿਆਂ ਦਾ ਪੂਰੀ ਵੀਡੀਓ ਵੇਖਣ ਲਈ। ਧੰਨਵਾਦ ਜੀ।